ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਅੱਜ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਹਾਜ਼ਰ ਇਸ ਤੋਂ ਆ ਬਾਈ ਜੀ, ਇੱਕ ਨਵੀਂ ਖਬਰ ਨਿਕਲ ਕੇ ਆਈ ਆ ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜੇ ਆਪਦੇ ਮਾਪੇ ਬੱਚਿਆਂ ਨੂੰ ਕੈਨੇਡਾ ਭੇਜਦੇ ਨੇ ਜਾਂ ਕੁਝ ਵੱਡੀ ਉਮਰ ਦੇ ਕਹਿ ਲਓ, ਉਹ ਆ ਜਾਂਦੇ ਆ ਕੈਨੇਡਾ। ਬਹੁਤ ਸਾਰੇ ਲੋਕ ਅਸੀਂ ਦੇਖੇ ਆ ਕਿ ਮੈਂ ਆਪਦੇ ਬਾਹਰ ਜਾਵਾਂ, ਜਿਹੜੇ ਮੇਰੇ ਬੱਚੇ 14-15 ਸਾਲ ਦੇ ਬੱਚੇ ਨੇ ਹਲੇ, ਉਹਨਾਂ ਦਾ ਭਵਿੱਖ ਬਣਾਊਂਗਾ ਬਾਹਰ ਜਾ ਕੇ। ਤੇ ਕਿਉਂਕਿ ਇੰਡੀਆ 'ਚ ਜਿਹੜਾ ਕੁਛ ਬਈ ਸੁਣਦੇ ਆ ਆਪਾਂ, ਉਹ 'ਤੇ ਯਕੀਨ ਮੰਨ ਲੈਂਦੇ ਆ। ਆਪਾਂ ਨੂੰ ਲੱਗਦਾ ਲੋਕ ਜੇ ਕਹਿ ਰਹੇ ਨੇ ਤਾਂ ਇਹ ਸੱਚ ਆ ਬਈ, ਆਪਾਂ ਵੀ ਉੱਥੇ ਜਾ ਕੇ ਆਪਦੇ ਬੱਚਿਆਂ ਦਾ ਭਵਿੱਖ ਬਣਾਵਾਂਗੇ। ਕਿਉਂਕਿ ਹਰ ਬੰਦੇ ਦਾ ਸ਼ੌਂਕ ਹੁੰਦਾ ਕਿ ਮਹਿੰਗਾ ਫੋਨ, ਮਹਿੰਗੀਆਂ ਗੱਡੀਆਂ ਜਾਂ ਵਧੀਆ ਕੱਪੜੇ ਪਾਵੇ ਤੇ ਵਧੀਆ ਬਾਈ ਖਾਣਾ ਪੀਣਾ ਹੋਵੇ, ਕਿਉਂਕਿ ਸੁਪਨਾ ਤਾਂ ਇਹੀ ਹੁੰਦਾ। ਇੰਡੀਆ 'ਚ ਦੱਸਿਆ ਵੀ ਇਹ ਜਾਂਦਾ ਕਿ ਭਾਈ ਬਾਹਰ ਤਾਂ ਇੱਕ ਮਸ਼ੀਨਾਂ ਕੰਮ ਕਰਦੀਆਂ ਨੇ, ਬੰਦੇ ਨੂੰ ਤਾਂ ਕੋਈ ਵੀ ਇਹੋ ਜਿਹਾ ਕੰਮ ਕਰਨਾ ਨਹੀਂ ਪੈਂਦਾ, ਟੈਕਨੋਲੋਜੀ ਬਹੁਤ ਆ। ਤੇ ਉਰੇ ਆ ਕੇ ਪਤਾ ਲੱਗਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਟੈਕਨੋਲੋਜੀ ਕਿਹਨੂੰ ਕਹਿੰਦੇ ਨੇ, ਉਰੇ ਬੰਦੇ ਹੀ ਮਸ਼ੀਨਾਂ ਨੇ। ਨਵੀਂ ਗੱਲ ਇਹ ਆ ਕਿ ਜੋ LMIA ਤੇ ਆਏ ਹੋਏ ਨੇ ਜਾਂ ਕੁਛ ਇੱਥੇ ਲੈ ਲਾ ਦੇ ਆ, ਉਹਦੀ ਨਵੀਂ ਖਬਰ ਨਿਕਲ ਕੇ ਇਹ ਆਈ ਆ, ਉਹ ਇੱਕ ਕਲੋਜ਼ ਵਰਕ ਪਰਮਿਟ ਹੁੰਦਾ, ਸਾਰਿਆਂ ਨੂੰ ਪਤਾ, ਤੇ ਇਹਦੇ ਵਿੱਚ ਕੋਈ ਲੁੱਕ ਨਹੀਂ। ਕਿਉਂਕਿ ਇਹ ਹੁੰਦਾ ਸੀਗਾ ਕਿ ਭਾਈ ਆਪਾਂ ਨੂੰ LMIA ਲੈ ਲਈ, ਪੱਕਾ ਕੰਮ ਮਿਲ ਗਿਆ ਤੇ ਇੰਨੀ ਪੇ ਮਿਲਣੀ ਹੈਗੀ। ਤੇ ਜੋ LMIA ਤੇ ਆਉਂਦੇ ਸੀ ਬਈ, ਬਹੁਤ ਸਾਰੀਆਂ ਹੁਣ ਰਿਪੋਰਟਾਂ ਇਹ ਆਈਆਂ ਨੇਗੀਆਂ ਕਿ ਜਿਹੜੇ ਬੰਦੇ LMIA ਤੇ ਆਉਂਦੇ ਸੀਗੇ ਤੇ ਉਹਨਾਂ ਨੂੰ ਕੀ ਕਰਦੇ ਸੀ, ਪਹਿਲਾਂ ਵੱਡੇ ਵੱਡੇ ਘਰ ਲੈ ਲੈਂਦੇ ਸੀ, ਉਹ ਘਰਾਂ ਦੇ ਵਿੱਚ ਉਹਨਾਂ ਨੂੰ ਰੱਖਦੇ ਸੀਗੇ। ਤੇ ਕਿਉਂਕਿ ਪਹਿਲਾਂ ਖੁੱਲ੍ਹ ਕੇ ਨਹੀਂ ਬੋਲਦੇ ਸੀ, ਹੁਣ ਜਦੋਂ ਥੋੜ੍ਹੀ ਘਾਣੇ ਲੋਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਦੱਸਿਆ ਆਪਦੇ ਦਿਲ ਦੇ ਹਾਲ। ਇੱਕ ਇੱਕ ਕਮਰੇ ਦੇ ਵਿੱਚ ਅੱਠ ਅੱਠ ਬੰਦੇ ਰਹਿੰਦੇ ਸੀ, ਕਿਉਂ ਕਿਰਾਇਆ ਨਹੀਂ ਪੂਰਾ ਹੁੰਦਾ ਸੀ। ਜਿਵੇਂ ਜਿਹੜੇ ਬੰਦੇ LMIA ਤੇ ਆਏ ਸੀ, ਉਹਨਾਂ ਨੂੰ ਕਹਿੰਦੇ ਵੀ 12 ਘੰਟੇ ਕੰਮ ਕਰਾਉਣ ਤੋਂ ਬਾਅਦ ਕੁਛ ਵੀ ਐਵਰੇਜ ਨਹੀਂ ਪੈਂਦੀ ਸੀ, ਸਿਰਫ $8 ਪ੍ਰਤੀ ਘੰਟੇ ਦੀ ਐਵਰੇਜ ਪੈਂਦੇ ਸੀ। ਤੇ ਮੂੰਹੋਂ ਮੰਗਿਆ ਉਹਨਾਂ ਤੋਂ ਜਿਵੇਂ ਕਹਿੰਦੇ ਸੀ ਜੀ, ਕਿਉਂਕਿ ਜਿਹੜੇ ਵੀ ਬੁਲਾਏ ਹੁੰਦੇ ਸੀਗੇ LMIA ਤੇ, ਉਹੀ ਰੱਖਦਾ ਸੀਗਾ, ਉਹਨਾਂ ਨੇ ਘਰ ਲੈਤੇ ਹੁੰਦੇ ਸੀ, ਉਹਨਾਂ ਤੋਂ ਆਪਦੀ ਮਨਮਰਜ਼ੀ ਦਾ ਕਿਰਾਇਆ ਲੈਣਾ ਤੇ ਉਹਨਾਂ ਲਵੇ ਬਚਣਾ ਕੀ। ਤੇ ਵਿੱਚ ਤਾਂ ਇੱਥੋਂ ਤੱਕ ਨੌਬਤ ਆਈ ਆ, ਕਹਿੰਦੇ ਉਹਨਾਂ ਨੂੰ ਬਾਥਰੂਮ ਵੀ ਇੱਕ ਬੋਤਲਾਂ 'ਚ ਕਰਨਾ ਪੈਂਦਾ ਸੀ, ਕਿਉਂਕਿ ਇੰਨੇ ਬੰਦੇ ਹੁੰਦੇ ਸੀ, ਕਿਉਂਕਿ ਬਾਥਰੂਮ ਜਾਣ ਲਈ ਤਾਂ ਜਗ੍ਹਾ ਹੀ ਨਹੀਂ ਹੁੰਦੀ ਸੀਗੀ। ਹੁਣ ਹਰੇਕ ਕਮਰੇ ਦੇ ਵਿੱਚ ਤਾਂ ਬਾਥਰੂਮ ਹੁੰਦਾ ਨਹੀਂ, ਇੱਕ ਕਮਰੇ ਦੇ ਵਿੱਚ ਅੱਠ ਲੋਕ ਰਹਿ ਰਹੇ ਨੇ। ਉਹ ਕਹਿੰਦੇ ਉਹ ਜਿਹੜਾ ਕਮਰੇ 'ਚ ਰਹਿ ਰਹੇ ਨੇ, ਉਹ ਕਮਰੇ ਦਾ ਲੌਕ ਵੀ ਨਹੀਂ ਲੱਗਦਾ, ਕਿਉਂਕਿ ਬੰਦਿਆਂ ਲਈ ਸੌਣ ਨੂੰ ਜਗ੍ਹਾ ਹੀ ਨਹੀਂ ਹੈਗੀ ਉਹ ਕਮਰੇ ਦੇ ਵਿੱਚ, ਛੋਟੇ ਕਮਰੇ ਹੁੰਦੇ ਨੇ।
ਤੇ ਉਹ ਇੱਥੋਂ ਦੇ ਗੱਲ ਵੀ ਕੀਤੀ ਮਿਨਿਸਟਰ, ਕਹਿੰਦੇ ਵੀ ਅਸੀਂ ਇਹ ਗੱਲ ਤੋਂ ਹੈਰਾਨ ਆ ਵੀ ਵਰਕ ਜੋ ਕੰਪਨੀਆਂ ਬੁਲਾਉਂਦੀਆਂ ਨੇ, ਕਿਉਂਕਿ ਇੱਕ LMIA ਕਢਾ ਲਾਦੀਆਂ ਨੇ, ਸਾਨੂੰ ਵਰਕਰਾਂ ਦੀ ਲੋੜ ਹੈ, ਇੱਥੋਂ ਮਨਮਰਜ਼ੀ ਦਾ ਇੱਕ ਕੰਮ ਕਰਾਉਂਦੀਆਂ ਨੇ, ਉਹਨਾਂ ਨਾਲ ਜ਼ਬਰਦਸਤੀ ਕਰਦੀਆਂ ਨੇ ਕੰਮ ਪਿੱਛੇ ਕਿ ਤੁਹਾਨੂੰ ਇੰਨਾ ਕੰਮ ਕਰਨਾ ਪਊਗਾ, ਆਹ ਕਰਨਾ ਪਊਗਾ। ਫਿਰ ਉਹਨਾਂ ਨੂੰ ਪੇ ਵੀ ਉਹ ਆਪਦੀ ਮਨਮਰਜ਼ੀ ਦੀ ਦਿੰਦੀਆਂ ਨੇ। ਤੇ ਫਿਰ ਉਹ ਤੋਂ ਇੱਕ ਐਗਰੀਮੈਂਟ ਤੇ ਸਾਈਨ ਵੀ ਕਹਿੰਦੇ ਪਹਿਲਾਂ ਹੀ ਕਰਾ ਲਿਆ ਕਿ ਭਾਈ ਜੇ ਕੱਲ੍ਹ ਨੂੰ ਤੈਨੂੰ ਕੰਮ ਛੱਡਣਾ ਚਾਹਵੇਂ, ਇਹਦੀ ਤੂੰ ਆਪਦੀ ਮਨਮਰਜ਼ੀ ਨਾਲ ਛੱਡ ਰਿਹਾ, ਕੰਪਨੀ ਦੇ ਉੱਤੇ ਕੋਈ ਕਲੇਮ ਨਹੀਂ। ਤਾਂ ਕਹਿੰਦੇ ਉਹ ਬੰਦੇ ਦੇ ਪਹਿਲਾਂ ਹੀ ਹੱਥ ਵੱਢ ਦੇ ਆ ਸਾਰੇ ਕਿ ਕੱਲ੍ਹ ਨੂੰ ਇਹ ਬੰਦਾ ਕੁਛ ਕਰ ਨਾ ਸਕੇ। ਹੁਣ ਉਹ ਵਿੱਚ ਇਹ ਗੱਲ ਆਈ ਵੀ ਕੁਛ ਕਹਿੰਦੇ ਤੁਸੀਂ ਬੋਲੋ, ਆਵਾਜ਼ ਚੱਕੋ, ਤਾਂ ਉਹ ਕਹਿੰਦੇ ਵੀ ਅਸੀਂ ਆਵਾਜ਼ ਕਿੱਦਾਂ ਚੱਕ ਲਈਏ, ਅਸੀਂ ਪਹਿਲਾਂ ਹੀ 30-30 ਲੱਖ ਰੁਪਈਆ ਕਹਿ ਲਓ ਵੀ 40, 50, 60-60 ਹਜ਼ਾਰ ਡਾਲਰ ਇਹਨਾਂ ਨੂੰ ਦੇ ਕੇ ਆਏ ਆ LMIA ਦੇ, ਸਿਰਫ ਸਾਨੂੰ ਆਇਆ ਸੀ ਕੈਨੇਡਾ ਪਹੁੰਚ ਜਾਈਏ। ਜੇ ਅਸੀਂ ਹੁਣ ਕੁਛ ਬੋਲਾਂਗੇ ਤਾਂ ਸਾਨੂੰ ਚੱਕ ਕੇ ਡਿਪੋਰਟ ਕਰ ਦੇਣਗੇ, ਕਿਉਂਕਿ ਇੰਨਾ ਸੌਖਾ ਨਹੀਂ ਹੈਗਾ ਕਿ ਭਾਈ ਤੁਹਾਡਾ ਕਲੋਜ਼ ਵੀਜ਼ਾ ਉਹਨੂੰ ਅਸੀਂ ਓਪਨ ਵੀਜ਼ਾ ਕਰਵਾ ਲਈਏ ਕਿਸੇ ਦੇ ਪਿੱਛੇ ਲੱਗ ਕੇ। ਕਿਉਂਕਿ ਦਿੱਕਤ ਇਹ ਆ, ਅੱਜ ਦੇ ਟਾਈਮ 'ਚ ਜਿਹੜੇ ਕਲੋਜ਼ ਪਰਮਿਟ ਸੀਗੇ ਉਹਨਾਂ ਨੂੰ ਜੇ ਓਪਨ ਕਰਾਉਣਾ ਚਾਹੀਏ, ਕਈਆਂ ਨੇ ਕੇਸ ਲਾਏ, ਉਹਨਾਂ ਦੀਆਂ ਰਿਫਿਊਜ਼ਲਾਂ ਆ ਗਈਆਂ। ਹੁਣ ਤੁਸੀਂ ਇਹ ਦੇਖੋ ਕਿ ਰਿਫਿਊਜ਼ਲਾਂ ਆ ਗਈਆਂ ਤੇ ਉਹਨਾਂ ਲਵੇ ਦੁਬਾਰੇ ਸ਼ਾਇਦ ਚਾਂਸ ਨਹੀਂ ਹੈਗੇ, ਕਿਉਂਕਿ ਪਿਛਲਾ ਵੀਜ਼ਾ ਵੀ ਗਿਆ ਤੇ ਅਗਲਾ ਅਪਲਾਈ ਕੀਤਾ ਸੀ ਉਹ ਵੀ ਨਹੀਂ ਆਇਆ, ਤੇ ਉਹ ਫਸ ਗਏ। ਬਹੁਤ ਸਾਰੇ ਮੁੰਡੇ ਨੇ ਜੋ ਫਸ ਗਏ ਹੁਣ, ਕਿਉਂਕਿ ਪਹਿਲੀ ਅਗਲਾ ਇੰਨੇ ਪੈਸੇ ਲਾ ਕੇ ਆਇਆ, ਨਵੇਂ ਵਕੀਲ ਦੇਣ ਨੂੰ ਹਿੰਮਤ ਨਹੀਂ ਪੈਂਦੀ। ਇੱਕ ਕੀ ਹੁੰਦਾ, ਜਿਹੜਾ ਕਲੋਜ਼ ਵਾਲਾ ਉਹ ਬਾਹਰ ਜਾਂਦਾ ਹੀ ਨਹੀਂ, ਕਿਤੇ ਨਿਕਲ ਨਹੀਂ ਸਕਦਾ, ਉਹਨੂੰ ਫਸਾ ਕੇ ਰੱਖਦੇ ਨੇ। ਉਹਨੂੰ ਬਾਹਰਲੀ ਦੁਨੀਆਦਾਰੀ ਦਾ ਬਈ ਪਤਾ ਹੀ ਨਹੀਂ ਲੱਗਦਾ ਕੀ ਕੁਛ ਚੱਲ ਰਿਹਾ ਕੀ ਨਹੀਂ। ਉਹਨੂੰ ਤਾਂ ਇੱਕ ਉਹ ਕੰਮ ਹੋ ਜਾਂਦਾ ਜਿਵੇਂ ਆਪਣੇ ਬੱਕਰੀਆਂ ਚਾਰਨ ਵਾਲੇ ਦਾ ਹੋ ਜਾਂਦਾ ਕਿ ਰਾਤ ਨੂੰ ਬੱਕਰੀਆਂ ਲੈ ਕੇ ਬਾਗਲ 'ਚ ਵੜਦੀਆਂ ਨੇ, ਤੜਕੇ ਜਾਣਾ, ਫੇਰ ਰਾਤ ਨੂੰ ਵੜਨਾ। ਜਿਵੇਂ ਉਹਨੂੰ ਤੂੰ ਇੱਕ ਉੜਦੀ ਧੂੜ ਬੱਕਰੀਆਂ 'ਚ ਰਹਿਣ ਵਾਲੇ ਨੂੰ ਸਭ ਕੁਝ ਖਤਮ ਕਰ ਦਿੰਦੀ ਆ, ਉਹਦਾ ਨੱਕ ਦੀ ਵਾਸ਼ਨਾ ਵੀ। ਐਦਾਂ ਹੀ ਉਰੇ ਆ, ਜਿਹੜੇ ਕਲੋਜ਼ ਵਰਕ ਪਰਮਿਟ ਤੇ ਆ ਰਹੇ ਨੇ ਜਾਂ ਕੋਈ ਦੂਰ ਦਰਾਜੇ ਦਿਹਾੜੀ ਵਾਲਾ ਕੰਮ ਕਰਦੇ ਨੇ, ਉਹਨਾਂ ਨੂੰ ਸਿਰਫ ਇਹੀ ਟਾਈਮ ਮਿਲਦਾ ਬਾਈ ਕਿ ਕੰਮ ਤੇ ਜਾਣਾ ਤੇ ਕੰਮ ਤੇ ਆਉਣਾ, ਆਉਣ ਸਾਰ ਰਾਤ ਨੂੰ ਰੋਟੀਆਂ ਖਾਧੀਆਂ ਨੇ ਜਾਂ ਭੁੱਖਾ ਸੋ ਜਾਣਾ, ਤੇ ਉਹਨਾਂ ਨੂੰ ਬਾਹਰ ਜਾਣ ਦਾ, ਦੁਨੀਆ 'ਚ ਮਿਲਣ ਦਾ ਕੋਈ ਮੌਕਾ ਨਹੀਂ ਮਿਲਦਾ ਕਿ ਬਾਹਰ ਕੀ ਚੱਲ ਰਿਹਾ। ਇੱਥੇ ਕਲੋਜ਼ ਪਰਮਿਟ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੱਲਾਂ ਨਿਕਲ ਕੇ ਆਉਂਦੀਆਂ ਨੇ। ਹੁਣ ਸਰਕਾਰ ਦੇ ਉੱਤੇ ਇਹ ਵੀ ਦਬਾਅ ਬਣਾਇਆ ਜਾ ਰਿਹਾ ਕਿ ਸਰਕਾਰ ਨੂੰ ਸਭ ਕੁਝ ਪਤਾ ਹੈਗਾ ਤੇ ਜਿਹੜੇ ਆ ਕਲੋਜ਼ ਵਰਕ ਪਰਮਿਟ ਨੇ ਕਿਉਂ ਨਹੀਂ ਬੰਦ ਕਰਦੀ ਜਾਂ ਇਹਨਾਂ ਉੱਤੇ ਕੋਈ ਹੋਰ ਰੂਲ ਨਹੀਂ ਲੈ ਕੇ ਆਉਂਦੀ। ਤਾਂ ਜੋ ਵੀ ਬਈ LMIA ਤੇ ਆਉਣਾ ਚਾਹੁੰਦਾ, ਦੇਖ ਕੇ ਆਇਆ ਕਰੋ। ਕਮਾਈ ਤਾਂ ਇੱਥੇ ਹੈ ਹੀ ਨਹੀਂ ਬਿਲਕੁਲ। ਤੇ ਦੂਜੀ ਗੱਲ, ਇੱਥੇ ਤੰਗ ਵੀ ਹੁਣ ਇਹ ਸੋਚ ਲਓ, ਜਿੱਦਾਂ ਦੁਬਈ 'ਚ ਪਾਸਪੋਰਟ ਰੱਖ ਕੇ ਤੁਹਾਨੂੰ ਤੰਗ ਕਰਦੇ ਸੀ, ਭਾਈ ਇੰਨੇ ਟਾਈਮ ਤੋਂ ਪਹਿਲਾਂ ਨਹੀਂ ਤੂੰ ਜਾ ਸਕਦਾ, ਕੰਪਨੀ ਦਾ ਐਗਰੀਮੈਂਟ ਆ।
ਤੇ ਇੱਥੇ ਵੀ ਇੱਕ ਤਰ੍ਹਾਂ ਦਾ ਬਾਈ ਤੰਗ ਕਰਨ ਲੱਗ ਗਏ। ਪਹਿਲਾਂ ਤਾਂ ਇੰਨੇ ਪੈਸੇ ਪੁੱਟ ਕੇ ਆਉਣੇ ਹੋ, ਫਿਰ ਕੁਛ ਬਚਦਾ ਨਹੀਂ, ਫਿਰ ਉੱਤੋਂ ਤੰਗੀ ਹੋਣੀ। ਤੇ ਆਪਣੀ ਜਿਹੜੇ ਦੇਸ਼ 'ਚ ਤੁਸੀਂ ਵਧੀਆ ਰੋਟੀ ਖਾਂਦੇ ਹੋ, ਕਿਸੇ ਦੇ ਪਿੱਛੇ ਲੱਗ ਕੇ ਨਾ ਆਇਆ ਕਰੋ। ਇੱਥੋਂ ਦੇ ਹਾਲਾਤ ਬਹੁਤ ਮਾੜੇ ਨੇ। ਕੁਛ ਵੀਰ ਵੀਡੀਓ ਪਾ ਦਿੰਦੇ ਆ, ਅਸੀਂ ਐਸ਼ ਕਰਦੇ ਹਾਂ ਜੀ, ਕਿਸ਼ਤਾਂ ਤੇ ਗੱਡੀ ਲੈ ਲਈ, ਆਹ ਕਰਦੇ ਹਾਂ। ਉਹਨਾਂ ਦੇ ਫੁਕਰਪਣੇ ਵਿੱਚ ਆ ਕੇ ਨਾ ਕਰਿਆ ਕਰੋ, ਆਇਆ ਕਰੋ। ਇੱਥੇ ਇੰਨੇ ਮਾੜੇ ਹਾਲਾਤ ਹੋ ਰਹੇ ਆ, ਮੈਂ ਰੋਜ਼ ਮਿਲਦਾ, ਇੱਥੇ ਰਹਿਣਾ ਬਾਈ, ਬਾਹਰ ਰਹਿਣੇ ਆ 24 ਘੰਟੇ, ਤੇ ਅਸੀਂ ਵੀ ਸੁਬਾਹ ਤੋਂ ਲੈ ਕੇ ਸ਼ਾਮ 10-11 ਵਜੇ ਤੱਕ ਬਾਹਰ ਰਹਿੰਦੇ ਆ, ਲੋਕਾਂ ਨੂੰ ਮਿਲਦੇ ਆ ਬਹੁਤ ਸਾਰਿਆਂ ਨੂੰ। ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਨੇ, ਉਹ ਕਹਿੰਦਾ ਮੇਰੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਅੱਜ ਵਾਲੀ ਕਮਾਈ ਤਾਂ ਟਾਇਰ ਪੈਂਚਰ 'ਚ ਵਗ ਗਈ, ਟਾਇਰ ਘਸੇ ਪਏ ਨੇ, ਕਿਸੇ ਦੇ ਟਾਇਰਾਂ 'ਚ ਬੁਲਬੁਲੇ ਉੱਠੇ ਪਏ ਨੇ। ਉਹ ਕਹਿੰਦਾ ਮਾਰਕੀਟ ਪਲੇਸ ਤੋਂ, ਫੇਸਬੁੱਕ ਮਾਰਕੀਟ ਪਲੇਸ ਤੋਂ ਪੁਰਾਣੇ ਟਾਇਰ ਲੱਭਦਾ, ਪੁਰਾਣੇ ਟਾਇਰ ਪਾਊਂਗਾ ਸਸਤੇ ਜੇ, ਕਹਿੰਦਾ ਨਵੇਂ ਟਾਇਰਾਂ ਦੀ ਹਿੰਮਤ ਨਹੀਂ ਪੈ ਰਹੀ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਨਵੀਂ ਅਪਡੇਟ ਲੈ ਕੇ। ਦੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ।